ਉਸ ਬੰਦੇ ਨੇ ਅਚਾਨਕ ਪਿਸਟਲ ਚੱਕ ਕੇ ਜੀ ਫਾਇਰ ਕੀਤਾ। ਉਹ ਗੁੱਡ ਲੱਕ ਕਹਿ ਸਕਦੇ ਹਾਂ ਵੀ ਉਹ ਜਿਹੜਾ ਪਿਸਟਲ ਦਾ ਫਾਇਰ ਹੈ, ਉਹ ਮੇਰੀ ਪਗੜੀ ਦੇ ਉੱਤੇ ਲੱਗਿਆ ਜੀ। ਇਹ ਡਿਊਟੀ ਲਈ ਤਾਂ ਤਤਪਰ ਉਸੇ ਤਰ੍ਹਾਂ ਹੀ ਹੈ ਜੀ। ਅਸੀਂ ਜਿਸ ਦਿਨ ਤੋਂ ਅਸੀਂ ਵਰਦੀ ਪਾਉਂਦੇ ਹਾਂ, ਡਰ ਨਾਮ ਦੀ ਸਾਡੇ ਵਿੱਚ ਕੋਈ ਚੀਜ਼ ਨਹੀਂ ਹੈ। ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ ਵਧੀਆ ਤਰੀਕੇ ਨਾਲ ਦਲੇਰੀ ਨਾਲ ਡਿਊਟੀ ਕਰਨੀ ਹੈ ਔਰ ਪੰਜਾਬ ਪੁਲਿਸ ਦਾ ਤਾਂ ਵੈਸੇ ਇਤਿਹਾਸ ਬੜਾ ਦਲੇਰੀ ਵਾਲਾ ਜੀ।
ਬੀਤੇ ਦਿਨੀ ਜਲੰਧਰ ਪੁਲਿਸ ਦੇ ਵੱਲੋਂ ਜੱਗੂ ਭਗਵਾਨਪੁਰੀਆ ਗੈਂਗ ਦੇ ਇੱਕ ਗੁਰਗੇ ਦਾ ਐਨਕਾਊਂਟਰ ਕੀਤਾ ਗਿਆ ਸੀ ਔਰ ਇਸ ਦੇ ਵਿੱਚ ਸਪੈਸ਼ਲ ਸੈੱਲ ਦੀਆਂ ਟੀਮਾਂ ਜਿਹੜੀਆਂ ਖਾਸ ਤੌਰ ਦੇ ਉੱਤੇ ਤੈਨਾਤ ਕੀਤੀਆਂ ਗਈਆਂ ਸਨ ਤੇ ਇਸੇ ਦੇ ਬਾਬਤ ਪੂਰੇ ਐਨਕਾਊਂਟਰ ਦੇ ਵਿੱਚ ਚੱਲਦਿਆਂ ਕ੍ਰਾਸ ਫਾਇਰਿੰਗ ਵੀ ਹੁੰਦੀ ਹੈ, ਗੈਂਗਸਟਰ ਦੇ ਵੱਲੋਂ ਵੀ ਜਿਹੜੀ ਗੋਲੀ ਚਲਾਈ ਜਾਂਦੀ ਹੈ ਤਾਂ ਇੱਕ ਜਾਂਬਾਜ਼ ਪੁਲਿਸ ਅਫਸਰ ਦੀ ਜੋ ਪੱਗ ਹੈ ਉਸ ਦੇ ਨਾਲ ਗੋਲੀ ਖਹਿ ਕੇ ਨਿਕਲਦੀ ਹੈ। ਤਾਂ ਇਸ ਵਕਤ ਸਾਡੇ ਨਾਲ ਪੂਰੀ ਟੀਮ ਮੌਜੂਦ ਹੈ, ਇਸ ਦੇ ਨਾਲ ਨਾਲ ਸਬ ਇੰਸਪੈਕਟਰ ਸੁਰਜੀਤ ਵੀ ਮੌਜੂਦ ਨੇ, ਜਿਨ੍ਹਾਂ ਦੀ ਪੱਗ ਦੇ ਨਾਲ ਉਹ ਗੋਲੀ ਖਹਿ ਕੇ ਨਿਕਲੀ ਹੈ। ਉਸ ਵਕਤ ਕੀ ਕੁਝ ਹੋਇਆ, ਕਿਵੇਂ ਦਾ ਸਮਾਂ ਸੀ, ਸਾਰੀ ਗੱਲਬਾਤ ਜਿਹੜੀ ਹੈ ਅੱਜ ਉਹਨਾਂ ਦੇ ਨਾਲ ਕਰਦੇ ਹਾਂ। ਸੁਰਜੀਤ ਜੀ, ਡੇਲੀ ਪੋਸਟ ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਛਾ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੀ ਕਿ ਕੱਲ੍ਹ ਦਾ ਉਹ ਮੰਜ਼ਰ ਕਿਹੋ ਜਿਹਾ ਸੀ? ਮਤਲਬ ਕ੍ਰਾਸ ਫਾਇਰਿੰਗ ਹੋ ਰਹੀ ਹੈ, ਇੱਕ ਪਾਸੇ ਤੁਸੀਂ ਫਾਇਰ ਕਰ ਰਹੇ ਹੋ, ਇੱਕ ਪਾਸੇ ਉਹ ਮਤਲਬ ਕ੍ਰਾਸ ਫਾਇਰਿੰਗ ਉਹਨਾਂ ਵੱਲੋਂ ਵੀ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ, ਪੱਗ ਦੇ ਨਾਲ ਗੋਲੀ ਖਹਿ ਕੇ ਲੰਘਦੀ ਹੈ, ਉਹ ਕੀ ਕੀ ਮੂਵਮੈਂਟ ਕੀ ਸੀ ਉਸ ਵਕਤ?
ਉਸ ਵੇਲੇ ਅਸੀਂ ਇਸ ਕੰਨੂ ਗੁੱਜਰ ਨਾਮ ਦੇ ਵਿਅਕਤੀ ਨੂੰ ਅਸੀਂ ਰਿਕਵਰੀ ਵਾਸਤੇ ਲੈ ਕੇ ਗਏ ਸੀ। ਜਦੋਂ ਰਿਕਵਰੀ ਕਰਾਉਣ ਦੇ ਦਰਮਿਆਨ ਉਸ ਬੰਦੇ ਨੇ ਅਚਾਨਕ ਪਿਸਟਲ ਚੱਕ ਕੇ ਜੀ ਫਾਇਰ ਕੀਤਾ। ਉਹ ਗੁੱਡ ਲੱਕ ਕਹਿ ਸਕਦੇ ਹਾਂ ਵੀ ਉਹ ਜਿਹੜਾ ਪਿਸਟਲ ਦਾ ਫਾਇਰ ਹੈ, ਉਹ ਮੇਰੀ ਪਗੜੀ ਦੇ ਉੱਤੇ ਲੱਗਿਆ ਜੀ।
ਤੇ ਸਰ, ਜਦੋਂ ਪਗੜੀ 'ਤੇ ਤੁਹਾਡਾ ਮਤਲਬ ਫਾਇਰ ਖਹਿ ਕੇ ਨਿਕਲਦਾ ਤਾਂ ਉਸ ਵਕਤ ਮਨ ਦੇ ਵਿੱਚ ਕੀ ਵਿਚਾਰ ਸੀਗੇ? ਕਿਸੇ ਤਰ੍ਹਾਂ ਦਾ ਕੋਈ ਡਰ ਸੀ ਜਾਂ ਫਿਰ ਆਪਣੀ ਡਿਊਟੀ ਦੇ ਲਈ ਉੱਦਾਂ ਹੀ ਤਤਪਰ ਸੀਗੇ?
ਨਹੀਂ, ਡਿਊਟੀ ਲਈ ਤਾਂ ਤਤਪਰ ਉਸੇ ਤਰ੍ਹਾਂ ਹੀ ਹੈ ਜੀ। ਅਸੀਂ ਜਿਸ ਦਿਨ ਤੋਂ ਅਸੀਂ ਵਰਦੀ ਪਾਉਂਦੇ ਹਾਂ, ਡਰ ਨਾਮ ਦੀ ਸਾਡੇ ਵਿੱਚ ਕੋਈ ਚੀਜ਼ ਨਹੀਂ ਹੈ। ਅਤੇ ਪੰਜਾਬ ਸਰਕਾਰ ਦੀਆਂ, ਮਾਣਯੋਗ ਡੀ ਜੀ ਪੀ ਸਾਹਿਬ ਦੀਆਂ ਅਤੇ ਔਰ ਸਾਡੇ ਸੀ ਪੀ ਸਾਹਿਬ ਦੀਆਂ ਕਲੀਅਰ ਕੱਟ ਇੰਸਟਰਕਸ਼ਨਸ ਨੇ ਵੀ ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ ਵਧੀਆ ਤਰੀਕੇ ਨਾਲ ਦਲੇਰੀ ਨਾਲ ਡਿਊਟੀ ਕਰਨੀ ਹੈ ਔਰ ਪੰਜਾਬ ਪੁਲਿਸ ਦਾ ਤਾਂ ਵੈਸੇ ਇਤਿਹਾਸ ਬੜਾ ਦਲੇਰੀ ਵਾਲਾ ਜੀ।
ਬਿਲਕੁਲ, ਜਿਵੇਂ ਸਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਆਲਰੇਡੀ ਤਤਪਰ ਰਹਿੰਦੀ ਹੈ ਹਰ ਇੱਕ ਕੰਮ ਦੇ ਲਈ, ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ। ਜਦੋਂ ਤੁਸੀਂ ਘਰ ਪਹੁੰਚਦੇ ਹੋ, ਪਰਿਵਾਰਕ ਮੈਂਬਰਾਂ ਵੱਲੋਂ ਜਦੋਂ ਤੁਹਾਨੂੰ ਵੇਖਿਆ ਜਾਂਦਾ, ਤੁਹਾਡੀ ਪੱਗ ਦੇਖ ਕੇ ਘਰ ਵਾਲਿਆਂ ਦਾ ਕੀ ਰਿਐਕਸ਼ਨ ਸੀ?
ਪਰਿਵਾਰਕ ਮੈਂਬਰਾਂ ਦਾ ਰਿਐਕਸ਼ਨ ਵੀ ਚਲੋ ਘਬਰਾਹਟ ਤਾਂ ਥੋੜ੍ਹੀ ਹੁੰਦੀ ਹੈ, ਪਰ ਗੱਲ ਇਹ ਹੈ ਵੀ ਉਹ ਵੀ ਸਾਨੂੰ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਵੀ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ। ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਗਿਆਨ ਹੈ ਵੀ ਅਸੀਂ ਜੇ ਕੋਈ ਕੰਮ ਜਿਹੜਾ ਕਰ ਰਹੇ ਹਾਂ, ਲੋਕਾਂ ਦੇ ਭਲੇ ਵਾਸਤੇ ਕਰ ਰਹੇ ਹਾਂ।
ਤਾਂ ਸਰ, ਉਸ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਤੁਹਾਨੂੰ, ਗੱਲਬਾਤ ਕੀਤੀ ਗਈ ਤੁਹਾਡੇ ਨਾਲ?
ਹਾਂਜੀ, ਮਾਨਯੋਗ ਸੀਪੀ ਸਾਹਿਬ ਜਿਹੜੇ ਆ ਉਹ ਸਾਨੂੰ ਮਿਲਣ ਵੀ ਆਏ ਔਰ ਆ ਕੇ ਸਾਨੂੰ ਐਪਰੀਸ਼ੀਏਟ ਕੀਤਾ, ਔਰ ਸਭ ਤੋਂ ਪਹਿਲਾਂ ਇਮੀਡੀਏਟ ਉਹਨਾਂ ਨੇ ਫੋਨ ਤੇ ਗੱਲ ਕੀਤੀ, ਮੁੜ ਕੇ ਸਾਨੂੰ ਆਪਣਾ ਬਹੁਤ ਵਧੀਆ ਤਰੀਕੇ ਦੇ ਨਾਲ ਐਪਰੀਸ਼ੀਏਟ ਕਰਕੇ ਗਏ।
ਐਪਰੀਸ਼ੀਏਟ ਜਦੋਂ ਦਾ ਤੁਹਾਨੂੰ ਕੀਤਾ, ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਬਿਲਕੁਲ ਮਾਣ ਮਹਿਸੂਸ ਹੋ ਰਿਹਾ ਜੀ। ਸਾਡੇ ਇੰਨੇ ਸੀਨੀਅਰ ਅਫਸਰ ਆ ਕੇ ਸਾਡੇ ਸਿਰ ਤੇ ਹੱਥ ਰੱਖ ਕੇ ਜਾਣ, ਇਸ ਤੋਂ ਬਾਅਦ ਕੀ ਹੋ ਸਕਦਾ ਜੀ?
ਤਾਂ ਬਿਲਕੁਲ ਇਸੇ ਦੇ ਨਾਲ ਸਾਡੇ ਨਾਲ ਸੀਆਈਏ ਸਟਾਫ ਇੰਚਾਰਜ ਸੁਰਿੰਦਰ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਦੋਂ ਇਹੋ ਜਿਹੇ ਐਨਕਾਊਂਟਰਸ ਕਰਨ ਦੇ ਲਈ ਨਿਕਲਦੇ ਹੋ, ਸਭ ਤੋਂ ਪਹਿਲਾਂ ਕਿਹੋ ਜਿਹੀ ਰਣਨੀਤੀ ਹੁੰਦੀ ਹੈ, ਕੀ ਕੁਝ ਤੈਅ ਕਰਕੇ ਨਿਕਲਣਾ ਹੁੰਦਾ ਤੁਹਾਨੂੰ?
ਹਮੇਸ਼ਾ ਹੀ ਇਹ ਜੀ ਸਟ੍ਰੈਟਜੀ ਜਿਹੜੀ ਸਾਡੀ ਬਣੀ ਹੁੰਦੀ ਹੈ, ਜਿਸ ਤਰ੍ਹਾਂ ਸਾਨੂੰ ਮਾਣਯੋਗ ਡੀ ਜੀ ਸਾਹਿਬ ਵੱਲੋਂ, ਉਹਨਾਂ ਦੇ ਪੰਜਾਬ ਸਰਕਾਰ ਦੀ ਜਿਹੜੀਆਂ ਹਦਾਇਤਾਂ ਨੇ, ਸਾਡੇ ਸੀ ਪੀ ਸਾਹਿਬ ਪਾਸ ਕਰਦੇ ਆ ਸਾਨੂੰ ਕਿ ਵੀ ਜਿਹੜੇ ਗੈਂਗਸਟਰ ਹੋ ਗਏ, ਡਰੱਗ ਦੇ ਖਿਲਾਫ ਕੋਈ ਵੀ ਜਿਹੜਾ ਇਹ ਇਸ ਕੰਮ 'ਚ ਇਨਵੋਲਵ ਆ, ਉਸ ਦੇ ਖਿਲਾਫ ਤੁਸੀਂ ਉਹਨੂੰ ਐਪਰੀਹੈਂਡ ਕਰਨਾ, ਜ਼ੀਰੋ ਟੋਲਰੈਂਸੀ ਹੈ ਵੀ ਇਹਨੂੰ ਕਰਨਾ ਹੀ ਕਰਨਾ ਹਰ ਹਾਲਤ 'ਚ। ਅਤੇ ਉਹਨਾਂ ਦੇ ਜਦੋਂ ਸਾਨੂੰ ਯੋਗ ਅਗਵਾਈ ਦੇ ਵਿੱਚ ਸਾਨੂੰ ਉਹ ਮੋਟੀਵੇਟ ਕਰਦੇ ਆ, ਸਾਨੂੰ ਇੱਕ ਪ੍ਰੇਰਨਾ ਮਿਲਦੀ ਅਤੇ ਸਾਰੀ ਟੀਮ ਨੂੰ ਅਸੀਂ ਪਾਸ ਕਰਦੇ ਹਾਂ ਅਤੇ ਉਹ ਆਟੋਮੈਟਿਕ ਟੀਮ ਪਹਿਲੇ ਤਤਪਰ ਹੁੰਦੀ ਹੈ। ਅਤੇ ਸਾਡਾ ਹਮੇਸ਼ਾ ਹੀ ਹੈ, ਜਦੋਂ ਅਸੀਂ ਮਾੜੇ ਅਨਸਰ ਦੇ ਖਿਲਾਫ ਕਾਰਵਾਈ ਕਰਨੀ ਹੈ, ਉਸਨੂੰ ਐਪਰੀਹੈਂਡ ਕਰਨਾ, ਤਾਂ ਉਹ ਆਪਣੀ ਬਚ ਨਿਕਲਣ ਲਈ ਹਰ ਤਰੀਕਾ ਉਹ ਜਿਹੜਾ ਅਡੋਪਟ ਕਰਦਾ, ਚਾਹੇ ਉਸ ਨੂੰ ਪੁਲਿਸ 'ਤੇ ਫਾਇਰਿੰਗ ਕਰਨੀ ਪਏ, ਚਾਹੇ ਉਹ ਕਿੱਦਾਂ ਵੀ ਉਹ ਆਪਣਾ ਨਿਕ ਕੋਸ਼ਿਸ਼ ਕਰਦਾ। ਅਤੇ ਆਪਣੀ ਟੀਮ ਨੂੰ ਇਹ ਕਿ ਆਪ ਵੀ ਬਚਣਾ ਅਤੇ ਦੂਸਰੇ ਨੂੰ ਵੀ ਬਚਾਉਣਾ, ਨੋ ਡਾਊਟ ਚਾਹੇ ਉਹ ਗਲਤ ਕੰਮ ਕਰ ਰਿਹਾ, ਕਾਨੂੰਨ ਦੇ ਮੁਤਾਬਿਕ ਉਸ ਨੂੰ ਜੋ ਸਜ਼ਾ ਮਿਲੇ। ਤੋ ਹੰਡਰਡ ਪਰਸੈਂਟ ਕੀ ਸਾਡਾ ਇਹੀ ਐਫਰਟ ਹੁੰਦਾ ਕਿ ਆਪ ਵੀ ਬਚਣਾ ਅਤੇ ਅਗਲੇ ਨੂੰ ਵੀ ਬਚਾਉਣਾ। ਜੇ ਉਹ ਸਾਡੇ 'ਤੇ ਕਰਨਾ ਤਾਂ ਰੀਟੈਲੀਏਟ ਕਰਨ ਤੋਂ ਸਾਨੂੰ ਪੁੱਛਣ ਦੀ ਕਿਤੇ ਲੋੜ ਨਹੀਂ ਹੈਗੀ, ਰੀਟੈਲੀਏਟ ਇਮੀਡੀਏਟਲੀ ਕਰੋ।
ਜੀ।
ਮਤਲਬ ਇਸ ਤਰੀਕੇ ਦਾ ਰਿਟੈਲੀਏਸ਼ਨ ਹੋਣਾ ਚਾਹੀਦਾ ਕਿ ਅਗਲੇ ਦੀ ਜਾਨ ਜਿਹੜੀ ਹੈਗੀ ਆ ਬਚਾਉਣੀ ਹੈ ਅਤੇ ਆਪਣੀ ਵੀ ਬਚਾਉਣੀ ਹੈ। ਤੋ ਸੋ ਹਮੇਸ਼ਾ ਇਹੀ ਹੈ ਕਿ ਸਾਡੀ ਟੀਮ, ਸਾਡੇ ਕੋਲ ਬੀ ਪੀ ਜੈਕਟਸ ਆ, ਸਾਡੇ ਬੀ ਪੀ ਕੁਝ ਗੱਡੀਆਂ ਹੁੰਦੀਆਂ, ਵੈਪਨ ਅੱਛੇ ਆ ਸਾਡੇ ਕੋਲ, ਟਾਈਮਲੀ ਸਾਨੂੰ ਸਾਡੀ ਫਾਇਰਿੰਗ ਹੁੰਦੀ ਰਹਿੰਦੀ ਹੈ, ਸਾਰੇ ਨੌਜਵਾਨਾਂ ਦੀ ਸ਼ੂਟਿੰਗ ਰੇਂਜ 'ਤੇ ਜਾਂਦੇ ਆ ਜੀ ਪ੍ਰੋਪਰ। ਇਸ ਤੋਂ ਇਲਾਵਾ ਗਾਈਡੈਂਸ ਮਿਲਦੀ ਰਹਿੰਦੀ ਹੈ। ਵੱਡੀ ਗੱਲ ਇਹ ਹੁੰਦੀ ਕਿ ਟੀਮ ਨੂੰ ਐਪਰੀਸ਼ੀਏਸ਼ਨ ਚਾਹੀਦੀ ਹੁੰਦੀ ਹੈ, ਰਿਵਾਰਡਸ ਮਿਲ ਰਹੇ ਆ। ਲੇਟੈਸਟ ਰੀਸੈਂਟਲੀ ਸਾਡੇ ਕੁਝ ਇੱਥੋਂ ਜਿਹੜੇ ਹੈਗੇ ਸੀਗੇ ਮੁੰਡੇ, ਉਹਨਾਂ ਨੂੰ ਇਹ ਥਾਣੇਦਾਰ ਪ੍ਰਮੋਟ ਕੀਤਾ ਗਿਆ, ਅੱਛੇ ਉਹਨਾਂ ਨੇ ਕਾਰਗੁਜ਼ਾਰੀ ਕੀਤੀ ਸੀਗੀ। ਕਈਆਂ ਨੂੰ ਡੀ ਜੀ ਪੀ ਡਿਸਕ ਨਾਲ ਨਵਾਜਿਆ ਗਿਆ, ਕੈਸ਼ ਅਵਾਰਡ ਮਿਲੇ। ਇਸੇ ਤਰ੍ਹਾਂ ਹੀ ਸੀ ਪੀ ਸਾਹਿਬ ਖੁਦ ਸਾਡੇ ਨਾਲ ਉਹਨਾਂ ਨੇ ਕਈ ਵਾਰੀ ਡਿਨਰ ਕੀਤਾ। ਇਸ ਤੋਂ ਇਲਾਵਾ ਕਈ ਵਾਰੀ ਜਿਹੜੀ ਟੀਮ ਪ੍ਰੋਪਰ ਸਾਹਮਣਾ ਟਾਈਮ ਦੂਰ ਹੁੰਦੇ ਆ ਤਾਂ ਪੂਰੀ ਟੀਮ ਨੂੰ ਗਰੁੱਪ ਕਾਲ 'ਚ ਲੈ ਕੇ ਸੀ ਪੀ ਸਾਹਿਬ ਗਰੁੱਪ ਕਾਲ 'ਚ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦੇ ਆ। ਤਾਂ ਇਸੇ ਤਰ੍ਹਾਂ ਜਿਹੜੀਆਂ ਟੀਮਸ ਇਹ ਸਾਰੀਆਂ ਜਿੱਦਾਂ ਜਿੱਦਾਂ ਦਾ ਕੋਈ ਕਿਸੇ ਦੀ ਰਣਨੀਤੀ ਹੁੰਦੀ ਸੀ ਪੀ ਸਾਹਿਬ ਵੱਲੋਂ ਜਾਂ ਸੀਨੀਅਰ ਅਫਸਰ ਵੱਲੋਂ ਜੋ ਨਾਲ ਹੁੰਦੇ, ਜਦੋਂ ਉਹਨਾਂ ਨੇ ਜਦੋਂ ਉਹਨਾਂ ਦੀਆਂ ਗਾਈਡਲਾਈਨਸ ਹੁੰਦੀਆਂ ਨੇ, ਉਹ ਸਾਨੂੰ ਪਾਸ ਕਰਦੇ ਆ, ਅਸੀਂ ਅੱਗੇ ਪਾਸ ਕਰਦੇ ਹਾਂ। ਜਾਂ ਕੋਈ ਸਾਨੂੰ ਜੂਨੀਅਰਸ ਵੀ ਗਾਈਡਲਾਈਨਸ ਉਹਨਾਂ ਦਾ ਵੀ ਕੋਈ ਸੁਝਾਅ ਹੁੰਦਾ ਤਾਂ ਅਸੀਂ ਮੌਕੇ ਦੇ ਮੁਤਾਬਿਕ ਕਰਦੇ ਹਾਂ। ਅਤੇ ਪ੍ਰਾਇਓਰਟੀ ਸਾਡੀ ਇਹੀ ਹੈ ਕਿ ਜਿਹੜੇ ਸਾਡੇ ਯੰਗੈਸਟ ਨੇ ਉਹ ਇਸ ਕੰਮ ਦੇ ਵਿੱਚ ਨਾ ਇਨਵੋਲਵ ਹੋਣ। ਕੋਈ ਕਈ ਅੱਜ ਕੱਲ੍ਹ ਮਾਹੌਲ ਦੇ ਮੁਤਾਬਕ ਮਤਲਬ ਆਪਣੇ ਆਪ ਨੂੰ ਇਸ ਚੀਜ਼ ਨੂੰ ਪੂਰਾ ਡੈਸ਼ਿੰਗ ਸਮਝਦੇ ਆ ਵੀ ਅਸੀਂ ਇਹ ਕਰੀਏ, ਬਟ ਇਸ ਤਰ੍ਹਾਂ ਦੇ ਜਿਹੜੇ ਐਕਸ਼ਨ ਨੇ ਉਹ ਉਹਨਾਂ ਨੂੰ ਵੀ ਫੇਸ ਕਰਨੇ ਪੈ ਸਕਦੇ ਨੇ ਜਿਹੜੇ ਗਲਤ ਕੰਮ ਕਰਦੇ ਆ।
ਅੱਛਾ ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਚੈਲੰਜਸ ਦੇ ਨਾਲ ਹੀ ਭਰੀ ਹੁੰਦੀ ਹੈ। ਬੀਇੰਗ ਅ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ, ਸਪੈਸ਼ਲ ਸੈੱਲ ਦੇ ਲਈ ਕੰਮ ਕਰਨਾ, ਮਾੜੇ ਅਨਸਰਾਂ ਨੂੰ ਨੱਥ ਪਾਉਣੀ, ਜਾਂਦੇ ਹੋ ਤਾਂ ਮੇਜਰ ਕਿਹੜੇ ਚੈਲੰਜਸ ਹੁੰਦੇ ਨੇ ਜਿਹੜੇ ਤੁਸੀਂ ਫੇਸ ਕਰਦੇ ਹੋ?
ਹੰਡਰਡ ਪਰਸੈਂਟ ਹੈ ਜੀ। ਜਦੋਂ ਅਸੀਂ ਇੱਦਾਂ ਦਾ ਕੋਈ ਕੰਮ ਕਰਦੇ ਹਾਂ, ਅੱਜ ਕੱਲ੍ਹ ਜ਼ਿਆਦਾਤਰ ਜਿਹੜੀ ਓਪਰੇਟ ਆਊਟ ਆਫ ਕੰਟਰੀ ਕਰਦੇ ਆ, ਮਤਲਬ ਉੱਥੋਂ ਤੁਸੀਂ ਪ੍ਰੋਵਾਈਡ ਕਰਾ ਰਹੇ ਹੋ, ਤਾਂ ਉਹ ਕਈ ਵਾਰੀ ਸਾਨੂੰ ਆਉਂਦੀ ਆ ਵੀ ਕੋਈ ਇਨਫੋਰਮੇਸ਼ਨ ਪਾਸ ਕਰਦਾ ਵੀ ਤੁਸੀਂ ਸਾਨੂੰ, ਅਸੀਂ ਤੁਹਾਨੂੰ ਦੇਖ ਲਾਂਗੇ, ਇੱਦਾਂ ਕਰ ਲਾਂਗੇ, ਬਟ ਅਸੀਂ ਆਪਣਾ ਕੰਮ ਲਾਅ ਮੁਤਾਬਕ ਕਰ ਰਹੇ ਹਾਂ। ਇਹ ਹਿਊਮੈਨਿਟੀ ਵੀ ਦੇਖ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਅਤੇ ਮਤਲਬ ਇੱਦਾਂ ਦਾ ਕੋਈ ਨਹੀਂ ਹੁੰਦਾ, ਕਿਉਂਕਿ ਜਿਹੜੇ ਬੰਦੇ 'ਤੇ ਅਸੀਂ ਕਾਰਵਾਈ ਕਰਾਂਗੇ ਆਟੋਮੈਟਿਕਲੀ ਉਹ ਸਾਡੇ ਚੰਗਾ ਤਾਂ ਸੋਚੂਗਾ ਨਹੀਂ, ਅਤੇ ਬਟ ਸਾਨੂੰ ਪਤਾ ਹੁੰਦਾ ਵੀ ਅਸੀਂ ਸਹੀ ਕੰਮ ਕਰ ਰਹੇ ਹਾਂ। ਅਸੀਂ ਮੈਜੋਰਟੀ ਆਫ ਪੀਪਲ ਜਿਹੜੇ ਹੈਗੇ ਆ ਸਾਡੇ ਇਸ ਐਕਸ਼ਨ ਨੂੰ ਉਹਨਾਂ ਦੇ ਵਿੱਚ ਕੋਨਫੀਡੈਂਸ ਬਿਲਡ ਹੁੰਦਾ, ਸਾਡੇ ਕੋਲ ਆ ਰਹੇ ਆ, ਸਾਨੂੰ ਫੋਨ ਕਾਲਸ 'ਤੇ ਐਪਰੀਸ਼ੀਏਸ਼ਨ ਕਰ ਰਹੇ ਆ। ਜਿੱਦਾਂ ਹੁਣ ਤੁਹਾਡੇ ਵੱਲੋਂ, ਪ੍ਰਿੰਟ ਮੀਡੀਆ ਵੱਲੋਂ, ਮੀਡੀਆ ਵੱਲੋਂ ਤੁਸੀਂ ਇਹਨਾਂ ਨੂੰ ਜਦੋਂ ਸਰਕੂਲੇਟ ਕਰਦੇ ਹੋ ਤਾਂ ਉਹ ਲੋਕ ਵੱਧ ਤੋਂ ਵੱਧ ਲੋਕਾਂ 'ਚ ਇਹ ਗੱਲ ਜਾਂਦੀ, ਤਾਂ ਉਹ ਮਤਲਬ ਲੋਕਾਂ 'ਚ ਕੋਨਫੀਡੈਂਸ ਹੁੰਦਾ ਕਿ ਪੁਲਿਸ ਜਿਹੜੀ ਹੈਗੀ ਐਕਟਿਵ ਹੈਗੀ ਹੈ। ਅਤੇ ਜੇ ਇਨ ਕੇਸ ਸਾਡੇ ਨਾਲ ਕੋਈ ਇੱਦਾਂ ਦਾ ਕੋਈ ਮਾੜਾ ਅਨਸਰ ਜਿਹੜੇ ਮਤਲਬ ਅਸੀਂ ਸੇਫ ਹਾਂ, ਦੇ ਫੀਲਿੰਗ ਸੇਫ। ਤਾਂ ਸਾਡੀ ਸਟ੍ਰੈਟਜੀ ਇਹੀ ਹੈ ਕਿ ਵੱਧ ਤੋਂ ਵੱਧ ਸਰਕਾਰ ਦੀ, ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ ਵੀ ਲਾਅ ਐਂਡ ਆਰਡਰ ਦੇ ਵਿੱਚ ਕੋਈ ਵੀ ਗੜਬੜ ਪੈਦਾ ਕਰੂਗਾ, ਉਸ ਨੂੰ ਅਸੀਂ ਉਹਦੇ 'ਤੇ ਐਕਸ਼ਨ ਲਾਂਗੇ। ਅਤੇ ਸਾਡੇ ਡੀ ਜੀ ਸਾਹਿਬ ਸਾਨੂੰ ਰਿਵਾਰਡ ਦੇ ਰਹੇ ਆ, ਸੀ ਪੀ ਸਾਹਿਬ ਸਾਨੂੰ ਐਪਰੀਸ਼ੀਏਟ ਕਰ ਰਹੇ ਆ, ਅਤੇ ਸਾਡਾ ਜਿਹੜਾ ਜਿਹੜਾ ਮੋਰਾਲ ਆ ਅਪ ਮਤਲਬ thank you.
ਠੀਕ ਹੈ ਜੀ। ਤੇ ਬਿਲਕੁਲ ਸੀ ਆਈ ਏ ਸਟਾਫ ਤੋਂ ਜਸਪਾਲ ਜੀ ਵੀ ਮੌਜੂਦ ਨੇ, ਜੋ ਕਿ ਅ, ਸੁਰਜੀਤ ਸਿੰਘ ਹੋਣਾ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹੁਣ ਸਰ, ਤੁਹਾਡੇ ਤੋਂ ਸਵਾਲ ਪੁੱਛਾਂਗੀ ਕਿ ਡਿਊਟੀ ਵੀ ਕਰਨੀ ਹੈ, ਆਪਣੇ ਪਰਿਵਾਰ ਨੂੰ ਵੀ ਸੇਫ ਰੱਖਣਾ ਹੈ। ਕੱਲ੍ਹ ਦਾ ਜੋ ਇਨਸੀਡੈਂਟ ਤੁਸੀਂ ਵੇਖਿਆ, ਸਭ ਤੋਂ ਪਹਿਲਾਂ ਉਸ ਇੰਸੀਡੈਂਟ ਬਾਰੇ ਤੁਹਾਡੇ ਵਿਚਾਰ ਕੀ ਨੇ? ਇਹ ਸਭ ਨੂੰ ਮਤਲਬ ਕਿਵੇਂ ਤੁਸੀਂ ਦੇਖਦੇ ਹੋ ਕਿ ਪੱਗ ਦੇ ਬਿਲਕੁਲ ਕੋਲੋਂ ਦੀ ਗੋਲੀ ਖਹਿ ਕੇ ਲੰਘੀ, ਇੱਕ ਤਰ੍ਹਾਂ ਦੇ ਨਾਲ ਜਾਨ ਤਲੀ ਤੇ ਧਰਨ ਵਾਲੀ ਗੱਲ ਸੀ?
ਬਿਲਕੁਲ ਜੀ, ਜਦੋਂ ਪੁਲਿਸ ਕੰਮ ਕਰਦੀ ਹੈ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਹੀ ਹੈਗੀਆਂ। ਇਹ ਪਹਿਲੀ ਵਾਰੀ ਨਹੀਂ, ਕਈ ਵਾਰੀ ਹੋਇਆ ਹੈਗਾ ਅਤੇ ਉਹਦੇ ਵਿੱਚ ਜੇ ਪੁਲਿਸ ਨਿਡਰ ਹੋ ਕੇ ਕੰਮ ਕਰੇਗੀ ਤਾਂ ਕੰਟਰਾਡਿਕਟ ਕਰ ਲੈਂਦੀ ਹੈ, ਅਦਰਵਾਈਜ਼ ਪ੍ਰੋਬਲਮ ਆ ਜਾਂਦੀ ਹੈ ਅਤੇ ਪੰਜਾਬ ਪੁਲਿਸ ਹੈ ਅਤੇ ਨਿਡਰ ਹੋ ਕੇ ਹੀ ਕੰਮ ਕਰਦੀ ਹੈ ਜੀ।
ਤੇ ਸਰ, ਕਿਵੇਂ ਫਿਰ ਕੱਲ੍ਹ ਦੀ ਰਣਨੀਤੀ ਜਿਹੜੀ ਤੁਸੀਂ ਬਣਾਈ ਹੈ, ਸਪੈਸ਼ਲ ਕੀ ਇੰਸਟਰਕਸ਼ਨ ਸੀਗੀਆਂ ਤੁਹਾਡੇ ਵੱਲੋਂ ਆਪਣੀ ਟੀਮ ਨੂੰ ਦਿੱਤੀਆਂ ਗਈਆਂ ਸੀ?
ਸਾਡੀ ਜਿਹੜੀ ਟੀਮ ਆ, ਵੈਸੇ ਸਪੈਸ਼ਲਾਈਜ਼ਡ ਆ। ਜਦੋਂ ਕੋਈ ਇੱਦਾਂ ਦਾ ਓਪਰੇਸ਼ਨ ਹੁੰਦਾ ਤਾਂ ਅਸੀਂ ਸਪੈਸ਼ਲੀ ਇੱਕ ਵਾਰੀ ਡਿਸਕਸ ਕਰ ਲਈਦਾ ਹੈਗਾ। ਟੀਮ ਤਿਆਰ, ਫੋਰਵਰਡ ਟੀਮ ਹੁੰਦੀ ਹੈ, ਬੈਕਵਰਡ ਟੀਮ ਹੁੰਦੀ ਹੈ, ਵਿੱਚ ਵਾਲੀ ਟੀਮ ਹੁੰਦੀ ਹੈ। ਓਪਰੇਟ ਕਰਨ ਤੋਂ ਪਹਿਲਾਂ ਸਾਰਾ ਡਿਸਕਸ਼ਨ ਹੁੰਦਾ, ਫਿਰ ਉਹ ਤੋਂ ਬਾਅਦ ਕੰਮ ਕਰੀਦਾ ਹੈ।
ਅੱਛਾ ਸੁਰਜੀਤ ਜੀ, ਆਖਰੀ ਸਵਾਲ ਤੁਹਾਡੇ ਤੋਂ ਹੈ, ਜਾਨਣਾ ਚਾਹਾਂਗੀ ਕਿ ਨੌਜਵਾਨ ਪੀੜ੍ਹੀ ਅੱਜ ਦੇ ਦੌਰ 'ਤੇ ਗੈਂਗਸਟਰਵਾਦ ਦੇ ਵਿੱਚ ਬਹੁਤ ਜ਼ਿਆਦਾ ਜਾਂਦੀ ਪਈ ਹੈ, ਨਸ਼ਿਆਂ ਦੇ ਵਿੱਚ ਅ, ਬਹੁਤ ਜ਼ਿਆਦਾ ਇਨਵੋਲਵਡ ਹੈ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਹੈ ਤੁਹਾਡਾ?
ਸੁਨੇਹਾ ਇਹੀ ਹੈ ਜੀ ਵੀ ਨਸ਼ੇ ਪੱਤੇ ਛੱਡ ਕੇ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਸਮਾਜ ਨੂੰ ਕੁਛ ਇਹੋ ਜਿਹੀ ਚੀਜ਼ ਦੇ ਕੇ ਜਾਓ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਯਾਦ ਰੱਖਣ। ਇਹ ਨਾ ਸੋਚਣ ਵੀ ਲੈ ਵੀ ਇਹ ਤਾਂ ਨਸ਼ੇ ਖਾ ਕੇ ਮਰ ਗਿਆ ਸੀ। ਇਹ ਨਾ ਹੋਵੇ ਵੀ ਅਗਲਾ ਇਹ ਕਹੇ ਇਹ ਪੁਲਿਸ ਦੀ ਗੋਲੀ ਨਾਲ ਮਰ ਗਿਆ ਸੀ। ਇਸ ਕਰਕੇ ਜਿਹੜਾ ਵੀ ਹੈਗਾ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ, ਸਹਿਚਾਰੇ ਨੂੰ ਵਧੀਆ ਦੇਣ ਦੇ ਕੇ ਜਾਓ ਜਿਹੜੇ ਤੁਸੀਂ ਤੁਹਾਨੂੰ ਦੁਨੀਆ ਯਾਦ ਰੱਖੇ।
ਅੱਛਾ, ਨੈਕਸਟ ਜਦੋਂ ਵੀ ਕਿਸੇ ਇਹੋ ਜਿਹੇ ਆਪਰੇਸ਼ਨ ਤੇ ਜਾਓਗੇ, ਹੁਣ ਕੁਝ ਖਾਸ ਤਿਆਰੀਆਂ ਕਰਕੇ ਜਾਓਗੇ ਤੁਸੀਂ?
ਨਹੀਂ, ਤਿਆਰੀਆਂ ਅੱਗੇ ਵੀ ਖਾਸ ਹੀ ਸੀ ਜੀ, ਕੋਈ ਸਪੈਸ਼ਲ ਤਿਆਰੀ ਇਹਦੇ ਨਾਲੋਂ ਵੱਖਰੀ ਨਹੀਂ ਕਰਾਂਗੇ। ਰੱਬ ਦਾ ਨਾਂ ਲੈ ਕੇ ਪਹਿਲਾਂ ਜਾਈਦਾ ਸੀ, ਰੱਬ ਦਾ ਨਾਂ ਲੈ ਕੇ ਹੁਣ ਜਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਸੀਆਈਏ ਸਟਾਫ ਦੀ ਪੂਰੀ ਟੀਮ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਦੇ ਨਾਲ ਹੀ ਜਾਬਾਜ਼ ਸਬ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਅ, ਪੱਗ ਦੇ ਨਾਲ ਗੋਲੀ ਖਹਿ ਕੇ ਨਿਕਲਦੀ ਹੈ। ਤਾਂ ਵਾਕਈ ਉਹ ਜੇਕਰ ਸੀਨ ਆਪਣੇ ਦਿਮਾਗ ਦੇ ਵਿੱਚ ਵੀ ਸੋਚਿਆ ਜਾਵੇ ਤਾਂ ਇੱਕ ਮਿੰਟ ਦੇ ਲਈ ਅਜਿਹਾ ਲੱਗਦਾ ਹੈ ਕਿ ਸੋਚ ਕੇ ਵੀ ਇਨਸਾਨ ਨੂੰ ਡਰ ਲੱਗੇਗਾ, ਪਰ ਵਰਦੀਆਂ ਗੋਲੀਆਂ ਦੇ ਵਿੱਚ ਵੀ ਆਪਣੀ ਡਿਊਟੀ ਤੇ ਇਹੋ ਜਿਹੇ ਅ, ਜੋ ਪੁਲਿਸ ਅਫਸਰ ਨੇ ਉਹ ਤੈਨਾਤ ਸੀ ਤੇ ਆਪਣੀ ਡਿਊਟੀ ਜਿਹੜੀ ਆ ਬਾਖੂਬੀ ਇਹਨਾਂ ਨੇ ਨਿਭਾਈ ਹੈ। ਤਾਂ ਪੰਜਾਬ ਪੁਲਿਸ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਨੇ, ਕੁਝ ਨੈਗੇਟਿਵ ਵੀਡੀਓਜ਼ ਵੀ ਬਹੁਤ ਸਾਰੇ ਲੋਕ ਸ਼ੇਅਰ ਕਰਦੇ ਨੇ, ਪਰ ਇਹ ਚੰਗੀ ਚੀਜ਼ ਹੈ ਜਿਸ ਨੂੰ ਸ਼ੇਅਰ ਕਰਨ ਦਾ ਸਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ। ਕੈਮਰਾ ਪਰਸਨ ਸਾਹਿਲ ਦੇ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।